ਹਾਈਵੇ ਅਟਾਰੀ ਰੋਡ ਨਜ਼ਦੀਕ ਰਣਜੀਤ ਐਵਨਿਊ ਵਿਖੇ ਬਣ ਰਹੇ ਫਲਾਈਓਵਰ ਕਾਰਨ ਕੰਪਨੀ ਵੱਲੋਂ ਸਾਰੇ ਰਸਤੇ ਬੰਦ ਕੀਤੇ ਗਏ ਹਨ, ਜਿਸ ਕਾਰਨ ਰਣਜੀਤ ਐਵਨਿਊ ਤੋਂ ਲੁਹਾਰਕਾ ਰੋਡ ਨੂੰ ਜਾਣ ਲਈ ਲੋਕਾਂ ਨੂੰ ਕਾਫੀ ਘੁੰਮ ਘੁਮਾ ਕੇ ਆਉਣਾ ਪੈਂਦਾ ਹੈ। ਜ਼ਿਕਰਯੋਗ ਹੈ ਕਿ ਲੁਹਾਰਕਾ ਰੋਡ ਤੇ ਕਾਫੀ ਸਕੂਲ ਅਤੇ ਹੋਰ ਵੀ ਕਾਰੋਬਾਰੀ ਅਦਾਰੇ ਹਨ ਅਤੇ ਅਨੇਕਾਂ ਲੋਕਾਂ ਦਾ ਇਸ ਰਸਤੇ ਰਾਹੀਂ ਆਉਣਾ ਜਾਣਾ ਬਣਿਆ ਰਹਿੰਦਾ ਹੈ। ਹੋਰ ਕੋਈ ਰਾਹ ਨਾ ਹੋਣ ਕਾਰਨ ਸਾਰੀ ਟ੍ਰੈਫਿਕ ਇੱਕ ਸੜਕ ਰਾਹੀਂ ਗੁਜ਼ਰਦੀ ਹੈ, ਪਰ ਇਹ ਸੜਕ ਬਹੁਤ ਹੀ ਜ਼ਿਆਦਾ ਉੱਬੜ ਖਾਬੜ ਹੈ ਤੇ ਜਗ੍ਹਾ ਜਗ੍ਹਾ ਟੋਏ ਟਿੱਬੇ ਹਨ, ਜਿਸ ਕਾਰਨ ਲੋਕਾਂ ਨੂੰ ਅਨੇਕਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਲੰਘਣ ਵਾਲੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਜਾਂ ਤਾਂ ਇਸ ਸੜਕ ਨੂੰ ਮੁਰੰਮਤ ਕਰਕੇ ਵਧੀਆ ਬਣਾਵੇ ਤੇ ਜਾਂ ਫਿਰ ਮੇਨ ਰੋਡ ਉੱਪਰ ਬੰਦ ਕੀਤੇ ਗਏ ਰਸਤਿਆਂ ਨੂੰ ਖੋਲ੍ਹ ਦਿੱਤਾ ਜਾਵੇ, ਜਿਸ ਨਾਲ ਲੋਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਉੱਬੜ ਖਾਬੜ ਸੜਕਾਂ ਥਾਣੀ ਨਾ ਲੰਘਣਾ ਪਵੇ ਤੇ ਉਹਨਾਂ ਦੇ ਕੀਮਤੀ ਟਾਈਮ ਦਾ ਬਚਾਅ ਹੋ ਸਕੇ।
ਇਹ ਸੜਕ ਮਾੜੀ ਬੜੀ ਹੈ, ਬਣਨੀ ਚਾਹੀਦੀ ਹੈ ਤੇ ਵੋਟਾਂ ਲੈਣ ਦੀ ਵਾਰੀ ਸਾਰੇ ਆ ਜਾਂਦੇ ਆ, ਹਨਾ, ਤੇ ਵੋਟ ਵਾਲੇ ਕੁਛ ਕਰ ਨਹੀਂ ਸਕਦੇ। ਹੁਣ ਅਸੀਂ ਗਾੜੀ ਕੀ ਕਹਿ ਸਕਦੇ ਹਾਂ? ਮੋਟਰਸਾਈਕਲ ਹੀ ਮੈਂ ਜਾਂਦੀ ਪਈ ਸਾਂ, ਮੋਟਰਸਾਈਕਲ ਵਾਲਾ ਇਹ ਮਾਰ ਕੇ ਗਿਆ ਤੇ ਅੱਗੋਂ ਕਹਿੰਦਾ ਵਾ ਭਈ ਹੁਣ ਸੜਕ ਟੁੱਟੀ ਹੈ, ਕੀ ਕਰ ਸਕਦੇ ਹਾਂ? ਹੁਣ ਵੇਖੋ ਟ੍ਰੈਫਿਕ ਕਿੰਨੀ ਹੈਗੀ ਹੈ, ਅਸੀਂ ਕੀ ਕਰ ਸਕਦੇ ਹਾਂ?
ਮੈਂ ਇਹੋ ਹੀ ਕਹਿਣਾ ਵੀ ਮੈਂ ਇਹੋ ਮੰਗ ਕਰਦਾ ਕਿ ਇਹ ਜਲਦ ਤੋਂ ਜਲਦ ਇਹ ਰਾਹ ਠੀਕ ਕਰਨ।
ਅੰਮ੍ਰਿਤਸਰ ਦੇ ਵਿੱਚ ਜਿੱਥੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਤੇ ਨਾਲ ਹੀ ਹਾਈਵੇ ਤੇ ਜਿਹੜੇ ਬ੍ਰਿਜ ਬਣ ਰਹੇ ਹਨ, ਉਹਨਾਂ ਦੇ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੀ ਇੱਕ ਘਟਨਾ ਅੱਜ ਲੁਹਾਰਕਾ ਰੋਡ ਦੇ ਲਿੰਕ ਰੋਡ ਤੇ ਬੀਤੀ। ਉੱਥੇ ਇੱਕ ਜਨਾਨੀ ਦੇ ਵਿੱਚ ਮੋਟਰਸਾਈਕਲ ਵੱਜ ਗਿਆ ਤੇ ਉਸ ਜਨਾਨੀ ਨੂੰ ਮੋਟਰਸਾਈਕਲ ਨੇ ਕਿਹਾ ਕਿ ਬੀਬੀ, ਇਹ ਤੇ ਸੜਕ ਹੀ ਖਰਾਬ ਹੈ, ਮੇਰਾ ਕੋਈ ਕਸੂਰ ਨਹੀਂ। ਅਸਲ ਇੱਥੋਂ ਦੀ ਗੱਲ ਇਹ ਹੈ ਕਿ ਲੁਹਾਰਕਾ ਰੋਡ ਤੋਂ ਰਣਜੀਤ ਐਵਨਿਊ ਨੂੰ ਜਾਣ ਲਈ ਸਿਰਫ ਇੱਕ ਹੀ ਇਕਲੌਤਾ ਲਿੰਕ ਰਸਤਾ ਬਚਿਆ ਹੈ, ਉਹ ਵੀ ਬਹੁਤ ਮਾੜੀ ਹਾਲਾਤ ਵਿੱਚ ਹੈ, ਕਿਉਂਕਿ ਜਿਹੜੀ ਹਾਈਵੇ ਹਨ ਉੱਥੋਂ ਸਾਰੇ ਸਰਕਾਰ ਵੱਲੋਂ ਰਸਤੇ ਬੰਦ ਕੀਤੇ ਗਏ ਹਨ। ਪੁਲ ਬਣਾਉਣ ਦੀ ਖਾਤਰ ਕੋਈ ਵੀ ਰਸਤਾ ਨਹੀਂ ਛੱਡਿਆ ਗਿਆ ਤੇ ਰਣਜੀਤ ਐਵਨਿਊ ਤੇ ਲੁਹਾਰਕਾ ਰੋਡ ਤੇ ਕਿੰਨੇ ਸਕੂਲ ਹਨ ਤੇ ਸਕੂਲਾਂ ਦੇ ਬੱਚੇ ਵੀ ਇਸ ਰੋਡ ਥਾਣੀ ਲੰਘਦੇ ਹਨ, ਜਿਸ ਕਰਕੇ ਇਸ ਖਸਤਾ ਹਾਲਤ ਰੋਡ ਦੇ ਉੱਤੇ ਅਨੇਕਾਂ ਐਕਸੀਡੈਂਟ ਹੋ ਰਹੇ ਹਨ, ਜਿਸ ਕਾਰਨ ਲੋਕ ਬਹੁਤ ਦੁਖੀ ਹਨ। ਇੱਥੋਂ ਦੇ ਲੋਕਾਂ ਦਾ ਕਹਿਣਾ ਕਿ ਕਹਿਣਾ ਹੈ ਕਿ ਇੱਥੇ ਬਹੁਤ ਵੱਡੇ ਵੱਡੇ ਖੱਡੇ ਪੈ ਗਏ ਸਨ ਤੇ ਉਹਨਾਂ ਲੋਕਾਂ ਨੇ ਆਪਣੇ ਘਰਾਂ ਦੇ ਅੱਗੇ ਖੁਦ ਬਜਰੀ ਜਾਂ ਮਿੱਟੀ ਪਾ ਕੇ ਇਹਨਾਂ ਖੱਡਿਆਂ ਨੂੰ ਪੂਰਿਆ ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਲੋਕਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਜਾਂ ਤਾਂ ਹਾਈਵੇ ਵਾਲੇ ਰਸਤੇ ਖੋਲ੍ਹੇ ਜਾਣ ਜਾਂ ਫਿਰ ਇਸ ਰੋਡ ਨੂੰ ਮੁਰੰਮਤ ਕੀਤਾ ਜਾਵੇ ਤੇ ਪੱਕਾ ਬਣਾਇਆ ਜਾਵੇ। Fastway khabarnama ਤੋਂ ਅਮਰੀਕ ਸਿੰਘ ਬੱਲਾ ਦੀ ਰਿਪੋਰਟ, ਅੰਮ੍ਰਿਤਸਰ।